ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਸਾਰੀਆਂ ਪਸ਼ਮੀਨਾ ਦੀਆਂ ਨੇ, ਇਸ ਲਈ ਵੀਡੀਓ ਨੂੰ ਲਾਸਟ ਤੱਕ ਵੇਖਿਓ। ਕਲੈਕਸ਼ਨਾਂ ਸਾਰੀਆਂ ਵਿੰਟਰ ਸਪੈਸ਼ਲ ਨੇ, ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਬੈਸਟ ਕੁਆਲਿਟੀ ਦੇ ਸੂਟ ਨੇ ਉਹੀ ਲੈ ਕੇ ਆਵਾਂ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਆਪਣਾ ਨੰਬਰ 6239245750 ਦਿੱਤਾ ਆ। ਇਹ ਜਿਹੜੀਆਂ ਕਲੈਕਸ਼ਨਾਂ ਨੇ ਸਾਰੀਆਂ ਪਸ਼ਮੀਨਾ ਦੀਆਂ ਨੇ, ਬਹੁਤ ਹੀ ਪਿਆਰਾ। 1450 ਰੁਪਏ, 1450 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਫ੍ਰੀ ਹੈ। ਜਰੀ ਵਰਕ ਨਾਲ ਕਲੈਕਸ਼ਨ ਆਉਣਗੀਆਂ। ਬਾਟਮ ਜਿਹੜਾ ਹੈ ਉਹ ਜ਼ਿਆਦਾਤਰ ਇਹਨਾਂ ਸੂਟਾਂ ਦਾ ਜਿਹੜਾ ਪਲੇਨ ਆਏਗਾ। ਜਿਨ੍ਹਾਂ ਨਾਲ ਬਾਟਮ ਵਰਕ ਹੈ ਉਹ ਸਾਈਡ ਤੇ ਵੈਸੇ ਤੁਹਾਨੂੰ ਡਿਸਪਲੇ ਕਰ ਦਿੱਤਾ ਹੈ, ਪਰ ਇਹ ਹੈ ਕਿ ਮੋਸਟਲੀ ਜਿਹੜੇ ਸੂਟ ਨੇ ਉਹ ਤੁਹਾਨੂੰ ਪਲੇਨ ਬਾਟਮ ਦੇ ਨਾਲ ਹੀ ਜਿਹੜੇ ਕਿ ਮਿਲਣਗੇ। ਬਹੁਤ ਪਿਆਰੇ ਸੂਟ ਨੇ, ਰੰਗ ਜਿਹੜੇ ਬੜੇ ਸੋਹਣੇ ਸੋਹਣੇ ਆਏ ਨੇ ਇਹਨਾਂ ਵਿੱਚ ਤੇ ਡਿਜ਼ਾਈਨ ਵੀ ਬੜੇ ਪਿਆਰੇ ਨੇ। ਪਸ਼ਮੀਨਾ ਦੇ ਨੇ, ਵਿੰਟਰ ਸਪੈਸ਼ਲ ਕਲੈਕਸ਼ਨਾਂ ਨੇ। ਸਰਦੀਆਂ ਆ ਗਈਆਂ ਨੇ ਤੇ ਹੁਣ ਇਹਨਾਂ ਸੂਟਾਂ ਨੇ ਖੂਬ ਧੁੰਮਾਂ ਪਾਉਣੀਆਂ ਨੇ, ਕਿਉਂਕਿ ਇਹ ਬਹੁਤ ਹੀ ਸਪੈਸ਼ਲ ਕਲੈਕਸ਼ਨਾਂ ਲੈ ਕੇ ਆਈ ਹਾਂ। ਇਹ ਜਿਹੜੀਆਂ ਕਲੈਕਸ਼ਨਾਂ ਨੇ 1550 ਰੁਪਏ ਦੇ ਵਿੱਚ ਤੁਹਾਨੂੰ shipping charges free, bottom, suit, shirt ਤੇ ਜਿਹੜਾ ਦੁਪੱਟਾ ਸਾਰਾ ਕੁਝ ਤੁਹਾਨੂੰ ਪਸ਼ਮੀਨਾ ਦੇ ਵਿੱਚ ਮਿਲ ਜਾਏਗਾ। ਰੰਗ ਇੱਥੇ ਮੈਂ ਤੁਹਾਨੂੰ ਕੀ ਜਿਹੜੇ ਐਡ ਕਰ ਦਿੱਤੇ ਨੇ। 1880 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਬਾਟਮ ਇਹਨਾਂ ਨਾਲ ਵੀ ਪਲੇਨ ਆਏਗਾ। ਰੰਗ ਜਿਹੜੇ ਜਿਹੜੇ ਹੈਗੇ ਨੇ ਇੱਥੇ ਐਡ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਵੈਲਵਟ ਕੋਟਰਾਈ ਸੂਟ ਆਏ ਨੇ, ਬਾਟਮ ਪਲੇਨ ਆਏਗਾ, ਸ਼ਰਟ ਜਿਹੜੀ ਡਿਜੀਟਲ ਪ੍ਰਿੰਟ ਆਏਗੀ। ਇਹ ਸੂਟ ਜਿਹੜੇ ਨੇ ਤੁਸੀਂ 650 ਦੇ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ, ਸ਼ਿਪਿੰਗ ਚਾਰਜਸ ਫ੍ਰੀ ਹੈ। 650 ਦੇ ਵਿੱਚ ਦੋ ਸੂਟ, ਕੋਈ ਵੀ ਆਪਣੀ ਚੋਇਸ ਤੇ ਜਿਹੜੇ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਪਸ਼ਮੀਨਾ ਦੇ, 1000 ਰੁਪਇਆ ਰੇਟ ਹੈ ਇਹਨਾਂ ਸੂਟਾਂ ਦਾ ਹੈ। ਇਹ ਪਿਓਰ ਪਸ਼ਮੀਨਾ ਦੇ ਸੂਟ ਨੇ, ਰੰਗ ਇਹਨਾਂ ਵਿੱਚ ਦੋ ਹੀ ਨੇ, ਬਾਟਮ ਜਿਹੜਾ ਨਾਲ ਪਲੇਨ ਆਏਗਾ। 1450 ਰੁਪਿਆਂ ਦੇ ਵਿੱਚ ਵੁਲਨ ਸੂਟ ਆਇਆ ਹੈ, ਬਹੁਤ ਹੀ ਪਿਆਰਾ ਵੁਲਨ ਦਾ ਸ਼ਾਲ ਹੈ, ਵੁਲਨ ਦਾ ਬਾਟਮ ਆਏਗਾ। 1450 ਰੁਪਏ ਰੇਟ ਹੈ। ਰੰਗ 8 ਤੋਂ 10 ਹੈਗੇ ਨੇ, ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਹੈ। ਰੰਗ ਬਹੁਤ ਪਿਆਰੇ ਨੇ, ਤੁਸੀਂ ਇਹਨਾਂ ਨੂੰ ਵਿੰਟਰ ਵਿੱਚ ਛੋਟੇ ਮੋਟੇ ਫੰਕਸ਼ਨਾਂ ਤੇ ਵੀ ਪਾ ਸਕਦੇ। ਕੋਈ ਵੀ ਤੁਸੀਂ ਕੁਐਰੀ ਕਰਨੀ ਹੈ, ਮੈਂ ਉਹਦੇ ਲਈ ਆਪਣਾ ਨੰਬਰ ਜਿਹੜਾ ਹੈਗੀ ਐਡ ਕੀਤਾ ਹੋਇਆ। ਤੁਸੀਂ ਜਿਸ ਵੀ ਸੂਟ ਦੇ ਬਾਰੇ ਵਿੱਚ ਕੁਐਰੀ ਕਰਨਾ ਚਾਹੁੰਦੇ ਹੋ, ਉਸੇ ਸੂਟ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਨੰਬਰ 'ਤੇ ਜਾ ਕੇ। ਜੋ ਵੀ ਤੁਹਾਡੀ ਕੁਐਰੀ ਹੋਏਗੀ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਜੇਕਰ ਤੁਸੀਂ ਸੂਟ ਬਾਈ ਕਰਨਾ ਜਾਂ ਉਹਦੇ ਰਿਗਾਰਡਿੰਗ ਕੋਈ ਵੀ ਹੋਰ ਫੈਬਰਿਕ ਦੀ ਨਹੀਂ ਸਮਝ ਲੱਗ ਰਹੀ, ਕਨਫਿਊਜ਼ਨ ਹੋ ਰਹੀ ਹੈ, ਤਾਂ ਉਹਦੇ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੋਏਗੀ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.